ਅਮਰੀਕਾ ਤੋਂ, USA ਤੋਂ ਆਏ ਆ।
ਤੇ ਅੱਜ ਦੀ ਸ਼ੋਭਾ ਯਾਤਰਾ ਤੁਸੀਂ ਦੇਖ ਰਹੇ ਹੋ, ਕਿੱਦਾਂ ਦਾ ਆਨੰਦ ਆ ਰਿਹਾ?
ਪਿਆ ਜੀ, ਆਨੰਦ ਆਇਆ ਪਿਆ ਜੀ, ਸਵਰਗ 'ਚ ਆਏ ਆ ਜੀ। ਪ੍ਰਭੂ ਨੇ ਸਾਨੂੰ ਚੁਣਿਆ, ਨਾ ਕਿ ਅਸੀਂ ਪ੍ਰਭੂ ਨੂੰ ਚੁਣਿਆ ਜੀ।
ਕਿ ਸਵਾਲ ਖੜੇ ਹੋ ਜਾਂਦੇ ਨੇ, ਖਾਸ ਤੌਰ ਤੇ ਸਿੱਖੀਜ਼ਮ ਤੇ ਆ ਜਿਹੜੇ ਆ ਰਿਹਾ ਕਿ ਦਸਤਾਰ ਬੰਨੀ ਹੋਈ ਆ ਦਾੜਾ ਸਾਹਿਬ ਨੇ ਤੇ ਫਿਰ ਵੀ ਈਸਾਈ ਧਰਮ ਨੂੰ ਮੰਨਦੇ ਨੇ। ਕੀ ਤੁਹਾਡੇ ਤੇ ਪ੍ਰੈਸ਼ਰ ਸੀ? ਕਿਵੇਂ ਮਨ ਜਿਹੜਾ ਪਲਟਿਆ ਤੁਹਾਡਾ?
ਨਹੀਂ ਜੀ, ਮੇਰਾ ਕਿਸੇ ਦਾ ਕੋਈ ਮੇਰੇ ਤੇ ਕੋਈ ਪ੍ਰੈਸ਼ਰ ਨਹੀਂ। ਮੈਨੂੰ ਪ੍ਰਭੂ ਦੀ ਕਿਰਪਾ ਹੋਈ ਤੇ ਮੇਰੇ ਮਨ ਨੂੰ ਚੇਂਜ ਕੀਤਾ ਤੇ ਵੀ ਇਹੀ ਅਸਲੀ ਰਸਤਾ, ਇਹ ਗੋਡ ਦਾ ਇਹੀ ਰਸਤਾ ਹੈ।
ਤੋਂ ਆਏ ਹੋ ਤੇ ਕਿਹੜੇ ਦੇਸ਼ ਤੋਂ ਆਏ ਹੋ ਤੇ ਅੱਜ ਦੀ ਸ਼ੋਭਾ ਯਾਤਰਾ ਤੁਸੀਂ ਦੇਖ ਰਹੇ ਹੋ, ਕਿੱਦਾਂ ਦਾ ਆਨੰਦ ਆ ਰਿਹਾ?
ਅੱਜ ਜੀ ਸਵਰਗ ਵਿੱਚ ਪਹੁੰਚੇ ਆ, ਅਮਰੀਕਾ ਤੋਂ, USA ਤੋਂ ਆਏ ਆ। ਪਹਿਲੀ ਵਾਰੀ ਇਸ ਸ਼ੋਭਾ ਯਾਤਰਾ ਵਿੱਚ ਐਂਟਰ ਹੋ ਰਹੇ ਆ ਜੀ। ਸਾਰਾ ਪਰਿਵਾਰ ਆ ਰਿਹਾ, ਬੱਚੇ ਵੀ ਆਏ ਹੈਗੇ ਆ ਤੇ ਉਹ ਵੀ ਕੁਛ ਤਾਂ ਵਾਪਸ ਚਲੇ ਗਏ ਹੈਗੇ ਆ, ਜ਼ਰੂਰੀ ਸੀ, ਘਰੇਲੂ ਕੰਮ ਸੀ ਵਾਪਸ ਦਾ। ਸਾਡੇ ਤੇ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ, ਸਾਨੂੰ ਮਾਲਕ ਨੇ ਚੁਣਿਆ, ਪ੍ਰਭੂ ਨੇ ਸਾਨੂੰ ਚੁਣਿਆ, ਨਾ ਕਿ ਅਸੀਂ ਪ੍ਰਭੂ ਨੂੰ ਚੁਣਿਆ ਜੀ।
ਜਿਵੇਂ ਬਹੁਤ ਸਾਰੇ ਸਵਾਲ ਵੀ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਵਾਲ ਖੜੇ ਹੋ ਜਾਂਦੇ ਨੇ, ਖਾਸ ਤੌਰ ਤੇ ਸਿੱਖੀਜ਼ਮ ਤੇ ਆ ਜਿਹੜੇ ਆ ਰਿਹਾ ਕਿ ਦਸਤਾਰ ਬੰਨੀ ਹੋਈ ਆ ਦਾੜਾ ਸਾਹਿਬ ਨੇ ਤੇ ਫਿਰ ਵੀ ਈਸਾਈ ਧਰਮ ਨੂੰ ਮੰਨਦੇ ਨੇ। ਕੀ ਤੁਹਾਡੇ ਤੇ ਪ੍ਰੈਸ਼ਰ ਸੀ ਕੋਈ ਜਾਂ ਤੁਹਾਨੂੰ ਕਿਵੇਂ ਇਸ ਧਰਮ ਦੇ ਚ ਆਉਣ ਦਾ ਮੌਕਾ ਮਿਲਿਆ ਵੀ ਮੈਂ ਇਹ ਧਰਮ ਅਡਾਪਟ ਕਰਾਂ? ਕਿਵੇਂ ਮਨ ਜਿਹੜਾ ਪਲਟਿਆ ਤੁਹਾਡਾ?
ਨਹੀਂ ਜੀ, ਮੇਰਾ ਕਿਸੇ ਦਾ ਕੋਈ ਮੇਰੇ ਤੇ ਕੋਈ ਪ੍ਰੈਸ਼ਰ ਨਹੀਂ। ਮੈਨੂੰ ਪ੍ਰਭੂ ਦੀ ਕਿਰਪਾ ਹੋਈ ਤੇ ਮੇਰੇ ਮਨ ਨੂੰ ਚੇਂਜ ਕੀਤਾ ਤੇ ਵੀ ਇਹੀ ਅਸਲੀ ਰਸਤਾ ਇਹ।
ਇੰਨੀ ਦੁਨੀਆ ਦੇ ਵਿੱਚ ਲੋਕ ਜਿਹੜੇ ਆ ਪਹੁੰਚੇ ਹੋਏ ਨੇ ਔਰ ਐਡਾ ਵੱਡਾ ਰਸ਼, ਕਿੱਦਾਂ ਦਾ ਮਨ ਨੂੰ ਲੱਗ ਰਿਹਾ, ਕਿੰਨੀ ਖੁਸ਼ੀ ਹੋ ਰਹੀ ਹੈ?
ਕਹਿਣ ਵਾਲੀ ਕੋਈ ਬਿਆਨ, ਕੋਈ ਸ਼ਬਦ ਹੀ ਹੈ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੁਣ ਇੱਕ ਵੀਡੀਓ ਦੇਖ ਕੇ ਹਟੇ ਹੋ, ਪੱਤਰਕਾਰ ਸਾਹਿਬ ਕਹਿ ਰਹੇ ਨੇ ਕਿ ਇਹ ਸਰਦਾਰ ਬਜ਼ੁਰਗ ਜੀ ਅਮਰੀਕਾ ਤੋਂ ਖਾਸ ਕ੍ਰਿਸਮਸ ਦਾ ਤਿਉਹਾਰ ਮਨਾਉਣ ਆਏ ਨੇ। ਬੜੀ ਸ਼ਰਮ ਦੀ ਗੱਲ ਹੈ ਸਾਡੇ ਸਿੱਖਾਂ ਲਈ। ਸਿੱਖ ਹੋ ਕੇ ਅਸੀਂ ਕਿੱਥੇ ਤੁਰੇ ਫਿਰਦੇ ਹਾਂ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਲਈ ਪਰਿਵਾਰ ਵਾਰ ਦਿੱਤਾ ਤੇ ਅੱਜ ਆਪਾਂ ਫਤਿਹਗੜ੍ਹ ਸਾਹਿਬ ਨੂੰ ਭੁੱਲ ਕੇ ਆ ਚਰਚਾਂ ਦੇ ਵਿੱਚ ਆਪਾਂ ਸਰਦਾਰ ਹੋ ਕੇ ਪੱਗਾਂ ਬੰਨ੍ਹ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਹੋਈ ਤਾਜ ਬੰਨ੍ਹ ਕੇ ਅਸੀਂ ਆਪਣੇ ਧਰਮ ਦੇ ਖਿਲਾਫ ਬੋਲ ਰਹੇ ਹਾਂ ਕਿ ਮੈਨੂੰ ਪ੍ਰਭੂ ਨੇ ਇੱਥੇ ਭੇਜਿਆ। ਹਰੇਕ ਧਰਮ ਦਾ ਸਤਿਕਾਰ ਸਾਡਾ ਧਰਮ ਕਰਦਾ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜਾਣ ਬੁੱਝ ਕੇ ਸਿੱਖ ਧਰਮ ਨੂੰ ਟਾਰਗੇਟ ਕਰਕੇ ਇਹ ਗੱਲ ਚਲਾਈ ਗਈ ਕਿ ਇੱਕ ਸਰਦਾਰ ਬਜ਼ੁਰਗ ਅਮਰੀਕਾ ਤੋਂ ਆ ਕੇ ਇੱਥੇ ਕ੍ਰਿਸਮਸ ਮਨਾ ਰਿਹਾ, ਤਾਂ ਬਾਕੀ ਸਿੱਖਾਂ ਨੂੰ ਕੀ ਪ੍ਰੋਬਲਮ ਆ? ਇਹਦੇ ਵਿੱਚ ਕੀ ਮਤਲਬ, ਸਿੱਖ ਨੂੰ ਪੁੱਛਿਆ ਗਿਆ ਕਿ ਤੁਸੀਂ ਪੱਗਾਂ ਬੰਨ੍ਹ ਕੇ ਆ ਰਹੇ ਹੋ, ਇਸ ਗੱਲ ਨਾਲ ਤੁਹਾਡਾ ਕੀ ਮਤਲਬ ਹੈ? ਵਾਰ-ਵਾਰ ਸਾਡੀ ਪੱਗ ਨੂੰ, ਸਾਡੇ ਸਿੱਖ ਕੌਮ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਿੱਖ ਕੌਮ ਦੇ ਪੱਕੇ ਸਿੱਖ ਬਣ ਕੇ ਰਹੋ। ਮੈਂ ਨਹੀਂ ਕਹਿੰਦਾ ਕਿ ਅਸੀਂ ਬਹੁਤ ਸਿੱਖ ਹਾਂ, ਅਸੀਂ ਪਾਪੀ ਬੰਦੇ ਹਾਂ, ਅਸੀਂ ਤਾਂ ਯਾਰ ਘੱਟੋ ਘੱਟ ਮੀਡੀਆ ਚੈਨਲਾਂ ਨੂੰ ਬੇਨਤੀ ਆ ਕਿ ਘੱਟੋ ਘੱਟ ਤੁਸੀਂ ਤਾਂ ਸੋਚਿਆ ਕਰੋ ਕਿ ਕਿਹੜੀ ਚੀਜ਼ ਕਿਹੜੇ ਟਾਈਮ ਤੇ ਚਲਾਣੀ ਹੈ। ਜਾਣ ਬੁੱਝ ਕੇ 23 ਤਰੀਕ ਤੋਂ ਸ਼ਹੀਦੀ, 21 ਤਰੀਕ ਤੋਂ ਸ਼ਹੀਦੀਆਂ ਦਾ ਜਿਹੜਾ ਹਫਤਾ ਵਾ, ਕਿਸੇ ਨਾ ਕਿਸੇ ਕੋਈ ਬੰਦਾ ਆਪਣਾ ਘਰ ਛੱਡ ਕੇ ਦਿਖਾ ਦੇਵੇ ਕਿਸੇ ਖਾਤਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਰਿਵਾਰ, ਆਪਣਾ ਘਰ ਅਨੰਦਪੁਰ ਸਾਹਿਬ, ਜਿੱਥੇ 24 ਤੋਂ 25 ਸਾਲ ਬਿਤਾਏ ਮਹਾਰਾਜ ਨੇ, ਉਹ ਛੱਡ ਕੇ ਸਰਸਾ ਨਦੀ ਦੇ ਕਿਨਾਰੇ ਆ ਕੇ ਪਰਿਵਾਰ ਵਿਛੜ ਗਿਆ। ਤੇ ਅੱਜ ਆਪਾਂ ਕੀ ਦੇਣਾ ਦੇ ਰਹੇ ਆ? ਆਪਾਂ ਪੱਗਾਂ ਬੰਨ੍ਹ ਕੇ ਕਿੱਥੇ ਘੁੰਮ ਰਹੇ ਆ? ਮੈਨੂੰ ਸਮਝ ਨਹੀਂ ਆ ਰਹੀ। ਸਾਡੀਆਂ ਸਮਝ ਤੋਂ ਬਾਹਰਲੀਆਂ ਗੱਲਾਂ ਨੇ। ਸਿੱਖ ਸਿੱਖ ਧਰਮ ਦੇ ਵਿੱਚ ਪੱਕਾ ਰਵੇ, ਈਸਾਈ ਈਸਾਈ ਧਰਮ ਦੇ ਵਿੱਚ ਪੱਕਾ ਰਵੇ, ਕੋਈ ਵੱਡੀ ਗੱਲ ਨਹੀਂ। ਪਰ ਮੀਡੀਆ ਨੂੰ ਸੋਚਣਾ ਚਾਹੀਦਾ ਕਿ ਕਿਹੜੀ ਖਬਰ ਕਿਹੜੇ ਟਾਈਮ ਤੇ ਕਿੱਥੇ ਵਾ ਕੇ ਚਲਾਣੀ ਚਾਹੀਦੀ ਹੈ। ਪਰ ਅੱਜ ਉਹੀ ਵੀਡੀਓ ਨੂੰ ਵਾਰ-ਵਾਰ ਵਾਇਰਲ ਕੀਤਾ ਜਾ ਰਿਹਾ ਕਿ ਇੱਕ ਸਰਦਾਰ ਪੱਗ ਬੰਨ੍ਹੀ ਹੋਈ ਆ, ਅਮਰੀਕਾ ਤੋਂ ਆ ਕੇ ਉਹ ਜੀਸੂ ਮਸੀਹ ਦੇ ਜਨਮ ਦਿਨ ਤੇ ਖੁਸ਼ੀ ਮਨਾ ਰਿਹਾ। ਪਰ ਸਾਡਾ ਧਰਮ ਸਾਨੂੰ ਕਦੇ ਵੀ ਇਹੋ ਜਿਹੀ ਅਣਹੋਣੀ ਨਹੀਂ ਕਰਾਉਣੀ ਚਾਹੁੰਦਾ ਕਿ ਅਸੀਂ ਕਿਸੇ ਦੇ ਨਾਲ ਬਹਿਸ ਬਸਈਆ ਕਰੀਏ। ਪਰ ਪੱਤਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਕਿਹੜੀ ਵੀਡੀਓ ਕਿਹੜੇ ਟਾਈਮ ਤੇ ਕਦੋਂ ਤੇ ਕਿੱਥੇ ਚਲਾਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।